ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ 'ਚ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ। ਜਿਹੜੇ ਲੋਕ ਵਿਦੇਸ਼ਾਂ 'ਚ ਰਹਿ ਰਹੇ ਵੇ, ਉਹਨਾਂ ਨੂੰ ਤਾਂ ਵਿਦੇਸ਼ਾਂ ਬਾਰੇ ਪਤਾ ਕੀ ਹਾਲਾਤ ਚੱਲਦੇ ਪਏ ਵੇ, ਅਤੇ ਜਿਹੜੇ ਇੰਡੀਆ 'ਚ ਰਹਿ ਰਹੇ ਵੇ, ਉਹਨਾਂ ਨੂੰ ਇੰਡੀਆ ਹਾਲਾਤ ਬਾਰੇ ਪਤਾ ਹੈ। ਹਾਂ, ਜਿਹੜੀ ਇੰਡੀਆ ਤੋਂ ਬਾਹਰ ਆਉਣਾ ਚਾਹੁੰਦੇ ਵੇ, ਉਹ ਬੜਾ ਇੰਟਰਸਟ ਰੱਖਦੇ ਵੇ, ਉਹ ਹਰ ਨਿਊਜ਼ ਦੇਖਦੇ ਵੇ, ਹਰ ਤਰ੍ਹਾਂ ਦਾ ਜਾਣਕਾਰੀ ਲੈਂਦੇ ਵੇ, ਜਿਹੜੀ ਕੰਟਰੀ ਜਾਣਾ ਚਾਹੁੰਦੇ ਵੇ। ਲੇਕਿਨ ਸਾਡੇ ਖਾਸ ਕਰਕੇ ਪੰਜਾਬੀ ਇਹ ਤਾਂ ਇਹੋ ਕੰਟਰੀਆਂ 'ਚ ਹੁੰਦੇ ਵੀ ਜਿੱਥੇ ਆਪਣੇ ਪੰਜਾਬੀ ਰਹਿੰਦੇ ਵੇ, ਜਿਵੇਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਇੰਗਲੈਂਡ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਇਹਨਾਂ ਮੁਲਕਾਂ 'ਚ। ਉਸ ਤੋਂ ਬਾਅਦ ਗੱਲ ਆ ਜਾਂਦੀ ਟੀਕੇ ਦੀ। ਕਈਆਂ ਦੇ ਦਿਮਾਗ 'ਚ ਹੁੰਦਾ ਵੀ ਉਹ ਪੰਜੇ ਮੁਲਕੀ ਕਿਸੇ ਕੰਮ ਨਹੀਂ, ਕੈਨੇਡਾ ਹੀ ਜਾਣਾ ਹੈਗਾ, ਜੋ ਮਰਜ਼ੀ ਹੋ ਜਾਏ। ਸਾਡਾ ਰਿਸ਼ਤੇਦਾਰ ਜਾਂ ਯਾਰ ਦੋਸਤ ਗਿਆ, ਕੈਨੇਡਾ ਜਾਣਾ। ਕਈ ਇਹੋ ਜਿਹੇ ਵੀ ਉਹ ਕਹਿੰਦੇ ਜੀ ਇੰਗਲੈਂਡ ਹੀ ਜਾਣਾ, ਜੋ ਮਰਜ਼ੀ ਹੋ ਜਾਏ, ਇੰਗਲੈਂਡ ਨਾਲ ਦਾ ਮੁਲਕ ਕੋਈ ਨਹੀਂ ਗਾ। ਇਸੇ ਕਸ਼ਮਕਸ਼ ਵੀ ਮਾਰੇ ਜਾਂਦੇ ਵੇ। ਸਭ ਤੋਂ ਪਹਿਲਾਂ ਆਦਮੀ ਨੂੰ ਸੋਚਣਾ ਚਾਹੀਦਾ ਮੇਰਾ ਫਿਊਚਰ ਕਿੱਥੇ ਹੈਗਾ ਹੈ, ਮੇਰੀ ਸੈਟਿੰਗ ਕਿੱਥੇ ਹੋਣੀ ਹੈ, ਕਿਉਂਕਿ ਇੰਗਲੈਂਡ ਵਿੱਚ ਪੱਕੇ ਹੋਣਾ ਤਾਂ ਬਿਲਕੁਲ ਸੌਖਾ ਨਹੀਂ ਹੈਗਾ ਨਾ। ਹਾਲਾਂਕਿ ਕੈਨੇਡਾ ਦੇ ਪਹਿਲਾਂ ਪਹਿਲਾਂ ਚਾਂਸ ਬਣ ਜਾਂਦੇ ਸੀ, ਉੱਥੇ ਵੀ ਕੰਮ ਖਤਮ ਹੋ ਗਿਆ, ਕਿਉਂਕਿ ਉੱਥੇ ਇੰਨਾ ਕੁ ਗਲਤ ਕੰਮ ਹੁੰਦਾ ਪਿਆ, ਚੋਰੀਆਂ ਹੁੰਦੀਆਂ ਪਈਆਂ, ਲੜਾਈ ਝਗੜੇ ਹੁੰਦੇ ਪਏ ਵੇ, ਬੜੇ ਬੰਦੇ ਕੋਲ ਜੋਬ ਨਹੀਂ ਹੈਗੀ, ਉਹ ਵਿਚਾਰੇ ਭੁੱਖੇ ਹੀ ਰਹਿੰਦੇ ਪਏ ਵੇ, ਘਰਦਿਆਂ ਨੂੰ ਪੂਰੀ ਗੱਲ ਦੱਸਦੇ ਨਹੀਂ। ਕਈ ਬੰਦੇ ਡਿਪਰੈਸ਼ਨ ਚਲੇ ਗਏ ਵੇ। ਹਾਲਾਤ ਕੈਨੇਡਾ ਦੇ ਬਹੁਤ ਅੱਛੇ ਨਹੀਂ ਹੈਗੇ, ਲੇਕਿਨ ਇੰਡੀਆ ਦੇ ਵਿੱਚ ਲੋਕਾਂ ਦੇ ਦਿਮਾਗ 'ਚ ਅਜੇ ਵੀ ਟੀਕਾ ਲੱਗਾ ਵੀ ਕੈਨੇਡਾ ਕੈਨੇਡਾ ਹੈਗਾ। ਉਹ ਸੋਚਦੇ ਕੈਨੇਡਾ ਵਰਗਾ ਮੁਲਕ ਕੋਈ ਨਹੀਂ ਗਾ, ਅਤੇ ਜਦੋਂ ਇੱਥੇ ਆ ਜਾਂਦੇ ਨਾ, ਫਿਰ ਪਛਤਾਉਂਦੇ ਵੇ ਵੀ ਘਰ ਦੇ ਕਹਿੰਦੇ ਸੀ ਨਾ ਜਾਓ ਕੈਨੇਡਾ, ਕਿਸੇ ਕੰਟਰੀ ਚਲੇ ਜਾਓ, ਅਤੇ ਅਸੀਂ ਜਿੱਦ ਫੜੀ ਜੀ ਕੈਨੇਡਾ ਜਾਣਾ, ਕਿਉਂਕਿ ਇੰਡੀਆ ਤੋਂ ਏਜੰਟ ਵੀਜ਼ਾ ਲਵਾ ਦਿੰਦੇ ਵੇ। ਜਿਹਨੇ ਪਲੱਸ ਟੂ ਕੀਤੀ, ਉਹ ਕਾਗਜ਼ ਪੱਤਰ ਬਣਾ ਕੇ ਅਤੇ ਵੀਜ਼ਾ ਲਵਾ ਦਿੰਦੇ, ਕਿਸੇ ਨੂੰ ਦੋ ਸਾਲ ਦਾ, ਕਿਸੇ ਨੂੰ ਤਿੰਨ ਸਾਲ ਦਾ। ਅਤੇ ਜਦੋਂ ਕੈਨੇਡਾ ਪਹੁੰਚ ਜਾਂਦੇ ਵੇ, ਉਹ ਸਮਝਦੇ ਹੁਣ ਪੱਕੇ ਗਏ ਹਾਂ। ਅਤੇ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਕੁੜੀਆਂ ਵਿਚਾਰੀਆਂ, ਉਹਨਾਂ ਦੇ ਬੰਦੇ ਪੈਸੇ ਲਾ ਦਿੰਦੇ ਵੇ। ਉਹ ਸਹੀ ਇੰਡੀਆ 'ਚੋਂ ਪੜ੍ਹਨ ਆਉਂਦੀ ਹੈ, ਉਹਨਾਂ ਦਾ ਕੋਈ ਨੀਅਤ ਮਾੜੀ ਨਹੀਂ ਹੁੰਦੀ, ਲੇਕਿਨ ਅੱਗੇ ਜਦੋਂ ਸੁਸਾਇਟੀ ਇਹੋ ਜਿਹੀ ਮਿਲ ਜਾਂਦੀ ਹੈ, ਉਹ ਕਹਿੰਦੇ ਪੈਸੇ ਲਾ ਕੇ ਉਹਨਾਂ ਲਾ ਤੇ ਤੂੰ ਕੈਨੇਡਾ ਪਹੁੰਚ ਗਈ ਹੈ, ਤੂੰ ਐਸ਼ ਕਰ, ਤੂੰ ਕਿੱਥੇ ਚੱਕਰ 'ਚ ਪਈ ਰਹੇਂਗੀ, ਜੋਬਾਂ ਇੱਥੇ ਤੂੰ ਕਰੇਂਗੀ ਅਤੇ ਪਿੱਛੋਂ ਹਸ ਹਸਬੈਂਡ ਨੂੰ ਮੰਗਾਏਂਗੀ, ਕੋਈ ਨਹੀਂ, ਕੁਛ ਨਹੀਂ ਹੁੰਦਾ, ਬੜੀ ਹੱਦ ਦੇ ਪੈਸੇ ਵਾਪਸ ਦੇ ਦੀ ਜਦੋਂ ਕਮਾਏਂਗੀ, ਹਾਲੇ ਤੇਰਾ ਕੁਛ ਨਹੀਂ ਵਿਗਾੜ ਸਕਦੇ, ਕਿਉਂਕਿ ਬਾਹਰ ਦੇ ਕਾਨੂੰਨ ਇਹੋ ਜਿਹੇ ਵੇ, ਕਿੰਨੇ ਬੰਦੇ ਖੁਦਕੁਸ਼ੀ ਕਰ ਗਏ। ਇਸ ਕਰਕੇ ਦੋਸਤੋ, ਕੋਈ ਵੀ ਤੁਸੀਂ ਸਟੈਪ ਉਠਾਉਣਾ, ਸੋਚ ਸਮਝ ਕੇ ਉਠਾਓ। ਅੱਜ ਕੱਲ੍ਹ ਜਿਹੜੇ ਰਿਸ਼ਤੇ ਰਹਿ ਗਏ ਨਾ, ਉਹ ਸਿਰਫ ਪੈਸੇ ਦੇ ਰਹਿ ਗਏ ਜੇ। ਕੋਈ ਤੁਸੀਂ ਸੋਚਣਾ ਹਮਦਰਦੀ ਵਾਲਾ ਕੰਮ ਬਿਲਕੁਲ ਖਤਮ ਹੋ ਗਿਆ ਜੇ। ਅੱਜ ਕੱਲ੍ਹ ਜਿਹੜੇ ਇੰਡੀਆ 'ਚ ਬੰਦੇ ਬੈਠੇ ਵੇ ਨਾ, ਉਹ ਬਾਹਰ ਦੇ ਲੋਕਾਂ ਨੂੰ ਬੇਵਕੂਫ ਸਮਝਦੇ ਵੇ। ਉਹ ਸਮਝਦੇ ਉਹਨਾਂ ਦੇ ਪਤਾ ਕੋਈ ਨਹੀਂ ਗਾ, ਇਹਨਾਂ ਨੂੰ ਕੀ ਫੈਸ਼ਨ ਕੀ ਹੈ, ਇਹਨਾਂ ਨੂੰ ਕੀ ਪਤਾ ਕੱਪੜਾ ਕਿਵੇਂ ਪਾਉਣਾ, ਉਹਨਾਂ ਨੂੰ ਕੀ ਪਤਾ ਕਿਵੇਂ ਰਹਿਣਾ, ਸਾਨੂੰ ਪਤਾ, ਕਿਉਂਕਿ ਉੱਥੇ ਓਵਰ ਐਕਟਿੰਗ ਹੋ ਗਈ ਬਹੁਤ ਜ਼ਿਆਦਾ। ਹਾਂ, ਜਿਨ੍ਹਾਂ ਦਾ ਕਾਰੋਬਾਰ ਚੰਗਾ ਇੰਡੀਆ 'ਚ, ਉਹ ਤਾਂ ਠੀਕ ਹੈ, ਲੇਕਿਨ ਤੁਹਾਨੂੰ ਪਤਾ ਜਿਹੜਾ ਦਰਮਿਆਨੇ ਬੰਦੇ ਨਾ, ਉਹ ਵੀ ਅੱਜ ਕੱਲ੍ਹ ਨਾ ਓਵਰ ਕਲੈਵਰ ਸਮਝਦੇ ਵੇ, ਦੂਜੇ 'ਤੇ ਇੰਪ੍ਰੈਸ਼ਨ ਪਾਉਣ ਦੀ ਕੋਸ਼ਿਸ਼ ਕਰਦੇ ਵੇ ਵੀ ਸਾਨੂੰ ਸਭ ਕੁਝ ਪਤਾ ਹੈਗਾ। ਤੁਸੀਂ ਆਮ ਨੋਟ ਕਰੋ, ਜਦੋਂ ਵੀ ਬੰਦਾ ਬਾਹਰੋਂ ਜਾਂਦਾ ਨਾ, ਉਹ 'ਤੇ ਇੰਨਾ ਕੁ ਪ੍ਰਭਾਵ ਪਾਉਂਦੇ ਵੀ ਤੁਸੀਂ ਤਾਂ ਬਾਹਰ ਕੁਛ ਹੀ ਨਹੀਂ ਵੇਖਿਆ ਜਿੰਨਾ ਸਾਨੂੰ ਕੁਛ ਪਤਾ ਹੈਗਾ।
ਉਹੀ ਬੰਦੇ ਜਦੋਂ ਇੰਡੀਆ ਤੋਂ ਬਾਹਰ ਆ ਜਾਂਦੇ ਨਾ, ਬਾਹਰ ਦੀ ਕੰਟਰੀ 'ਚ, ਅਤੇ ਮਹੀਨੇ ਦੋ ਮਹੀਨਿਆਂ ਬਾਅਦ ਵੀ ਨਾਨੀ ਯਾਦ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਵੇਖਦੇ ਬਾਹਰ ਪੈਸਾ ਕਮਾਉਣਾ ਬੜਾ ਮੁਸ਼ਕਿਲ ਹੈ। ਸਵੇਰੇ ਪੰਜ ਵਜੇ ਉੱਠਣਾ ਪੈਂਦਾ, ਕਈ ਚਾਰ ਵਜੇ ਉੱਠਦੇ, ਛੇ ਵਜੇ ਡਿਊਟੀ 'ਤੇ ਜਾਣਾ ਹੁੰਦਾ। ਕਿਤੇ ਮੀਂਹ ਪੈ ਰਿਹਾ, ਸਨੋਅ ਪੈ ਰਹੀ ਹੈ, ਜਿੰਨੀ ਮਰਜ਼ੀ ਠੰਡ ਹੈ। ਹੁਣ ਕੈਨੇਡਾ ਮੁਲਕ 'ਚ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਅਤੇ ਠੰਡ 'ਚ ਜਦੋਂ ਕੰਮ 'ਤੇ ਜਾਣਾ ਪੈਂਦਾ, ਫਿਰ ਪਤਾ ਲੱਗਦਾ। ਫਿਰ ਸਾਰੀਆਂ ਚਲਾਕੀਆਂ ਇੰਡੀਆ ਦੀਆਂ ਨਾ ਵੜ ਜਾਂਦੀਆਂ, ਫਿਰ ਨਹੀਂ ਚਲਾਕੀਆਂ ਨਜ਼ਰ ਆਉਂਦੀਆਂ। ਫਿਰ ਤਾਂ ਕਹਿੰਦੇ ਸਹੀ ਕਹਿੰਦੇ ਸੀ, ਅਸੀਂ ਗਲਤ ਸਟੈਪ ਉਠਾ ਲਿਆ, ਗਲਤ ਮੁਲਕ ਚੁਣ ਲਿਆ ਹੈਗਾ। ਇੱਥੇ ਕੋਈ ਸੌਖਾ ਨਹੀਂ ਹੈਗਾ ਪੱਕੇ ਹੋਣਾ, ਕਿਉਂਕਿ ਹਵਾ ਲੱਗੀ ਹੁੰਦੀ ਨਾ ਇੰਡੀਆ 'ਚੋਂ ਵੀ ਬਾਹਰ ਜਿਹੜੇ ਬੰਦੇ ਸੈੱਟ ਹੀ ਹੈ, ਜਾਂਦੇ ਹੋ ਜਾਣਗੇ। ਇੱਥੇ ਆ ਕੇ ਪਤਾ ਲੱਗਦਾ ਵੀ ਸੈੱਟ ਹੋਣੇ ਨਾਲ ਸੌਖਾ ਨਹੀਂ ਗਾ, ਫਿਰ ਉਹਨਾਂ ਨੂੰ ਪਤਾ ਲੱਗਦਾ ਵਾ। ਇਸ ਕਰਕੇ ਦੋਸਤੋ, ਤੁਸੀਂ ਵੀ ਸੋਚ ਸਮਝ ਕੇ ਸਟੈਪ ਉਠਾਓ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। Thank you very much.